ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਾਂਜੀ। ਪਿਆਰੀ ਸੰਗਤ ਜੀ, ਹੁਣ ਕਿਰਪਾ ਹੋਈ ਆ ਥੋੜ੍ਹੀ, ਹੁਣ ਆਵਾਜ਼ ਘੱਟ ਕਰ। ਨਹੀਂ ਤੇ ਜ਼ਿਆਦਾ ਗੱਲਾਂ ਵੱਲ ਧਿਆਨ ਸੀ। ਕੋਈ ਬਾਬਾ ਸੀ ਤੇ ਉਹਦਾ ਵੇਖ ਕੇ ਧਿਆਨ ਮਾਰ ਕੇ ਕਹਿੰਦਾ ਵੀ ਧਿਆਨ ਤੇ ਕਿਸੇ ਦਾ ਹੈ ਨਹੀਂ ਇੱਧਰ। ਜਿੱਦਾਂ ਵੀਰ ਨੇ ਮਨਜੀਤ ਨੇ ਲਹਿਰ ਚ ਆ ਕੇ ਸ਼ਬਦ ਬੋਲਿਆ ਤੇ ਫਿਰ ਸਾਰਿਆਂ ਨੇ ਮਗਰ ਬੋਲਿਆ, ਨਹੀਂ ਤੇ ਆਪੋ ਆਪਣੀਆਂ ਗੱਲਾਂ 'ਚ ਲੱਗੇ ਸੀ ਸਾਰੇ। ਉਹਨੇ ਵੀ ਬਾਬੇ ਨੇ ਪਤਾ ਕੀ ਬੋਲਿਆ ਵੀ ਭਲਾ ਵੇਹਨਾ ਵਾਂ ਵੀਰਾਂ ਭੈਣਾਂ ਦਾ ਧਿਆਨ ਇੱਧਰ ਹੈਗਾ। ਕਹਿੰਦਾ, ਸਤਿਗੁਰ ਸੱਚਿਆ ਸਾਈਆਂ, ਸਤਿਗੁਰ ਸੱਚਿਆ ਸਾਈਆਂ, ਸਤਿਗੁਰ ਸੱਚਿਆ ਸਾਈਆਂ, ਸਤਿਗੁਰ ਸੱਚਿਆ ਸਾਈਆਂ। ਬੀਬੀਆਂ ਨੇ ਲਹਿਰ ਚ ਆ ਕੇ ਉਦਾਂ ਬੋਲ ਦਿੱਤਾ, ਪਰ ਪਤਾ ਨਹੀਂ ਬਾਬੇ ਨੇ ਗਾੜੀ ਕੀ ਕਹਿ ਦੇਣਾ। ਬਾਬਾ ਕਹਿੰਦਾ, ਅਸੀਂ ਗੱਲਾਂ ਕਰਨ ਨੂੰ ਆਈਆਂ, ਅਸੀਂ ਗੱਲਾਂ ਕਰਨ ਨੂੰ ਆਈਆਂ, ਗੱਲਾਂ ਕਰਨ ਨੂੰ ਆਈਆਂ, ਅਸੀਂ ਗੱਲਾਂ ਕਰਨ ਨੂੰ ਆਈਆਂ। ਉਹਨਾਂ ਨੂੰ ਉਹ ਵੀ ਉਸੇ ਲਹਿਰ ਚ ਬੋਲਾ, ਧਿਆਨ ਦੇ ਤੇ ਨਹੀਂ। ਪਰਮੇਸ਼ਰ ਨੇ, ਸਤਿਗੁਰ ਨੇ ਆਪਣੇ ਜੈਕਾਰੇ ਦਾ ਮਤਲਬ ਬਾਣੀ ਟੂ ਬਾਣੀ ਕਿੱਦਾਂ ਦੱਸਿਆ। ਕਈ ਕਹਿ ਦਿੰਦੇ ਵੀ ਉਹਦਾ ਚੱਲ ਗਿਆ। ਆ ਗਈ, ਆ ਗਈ। ਪਿਆਰੀ ਹਰ ਸੰਗਤ ਜੀ, ਨਹੀਂ ਤਾਰ ਹਿਲਦੀ ਹੈ ਕਿਤੇ।
ਉਹ ਆਪੇ ਠੀਕ ਹੋ ਜਾਊਗਾ, ਤੁਸੀਂ ਚੱਲੀ ਜਾਓ।
ਸੋ ਹਰਫ ਸੋ ਪੁਰਖ ਨਿਰੰਜਨ ਦਾ ਆਪਣਾ ਨਾਵਾਂ। ਪਤ ਪਰਮੇਸ਼ਵਰ ਆਪਣੀ ਆਪ ਕਰੇ ਵਡਿਆਈਆ। ਹੰਗ ਬ੍ਰਹਮ ਲੱਖ 84 ਜੀਵ ਜੰਤ ਸਿਸ਼ਟ ਸਬਾਈ ਬਣਾਵਾਂ। ਨਿਰਗੁਣ ਹੋ ਕੇ ਨਿਰਗੁਣ ਵੰਡ ਵੰਡਾਈਆ। ਰਾਜਿਆਂ ਦਾ ਰਾਜਾ ਮਹਾਰਾਜ ਅਖਵਾਵਾਂ। ਸੱਚਖੰਡ ਨਿਵਾਸੀ ਸੱਚਾ ਸ਼ਹਿਨਸ਼ਾਹੀਆ। ਸ਼ੇਰਾਂ ਦਾ ਸ਼ੇਰ ਬਲਧਾਰੀ ਸਿੰਘ ਆਪਣਾ ਜੋਰ ਪ੍ਰਗਟਾਵਾਂ। ਦੂਜਾ ਸਾਨੀ ਨਜ਼ਰ ਕੋਈ ਨਾ ਆਈਆ। ਵਿਸ਼ਨੂੰ ਹੋ ਕੇ ਘਰ ਘਰ ਦਰ ਦਰ ਸਭ ਦੀ ਸੇਵ ਕਮਾਵਾਂ। ਮਾਣ ਵਡਿਆਈ ਨਾ ਕੋਈ ਰਖਾਈਆ। ਭਗਵਾਨ ਹੋ ਕੇ ਏਥੇ ਉਥੇ ਆਦ ਜੁਗਾਦ ਦੋ ਜਹਾਨਾਂ ਇੱਕੋ ਹੁਕਮ ਸੁਣਾਵਾਂ। ਨਾ ਕੋਈ ਮੇਟੇ ਮੇਟ ਮਿਟਾਈਆ। ਸਤਯੁਗ ਤ੍ਰੇਤਾ ਦੁਆਪਰ ਕਲਯੁਗ ਗੁਰ ਅਵਤਾਰ ਪੀਰ ਪੈਗੰਬਰਾਂ ਕੋਲੋਂ ਜੈ ਜੈਕਾਰ ਕਰਾਵਾਂ। ਬਿਨ ਜੈਕਾਰ ਬਚਿਆ ਰਹਿਣ ਕੋਈ ਨਾ ਪਾਈਆ। ਜਿਸ ਜੈਕਾਰ ਦਾ ਡੰਕਾ ਗੋਬਿੰਦ ਕੋਲੋਂ ਵਜਾਵਾਂ, ਫਤਿਹ ਇੱਕੋ ਹੱਥ ਰਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰਬਾਨ ਆਪਣੀ ਖੇਲ ਖਿਲਾਈਆ। ਅੱਗੇ ਲਿਖਿਆ, ਵਾਹ ਘੱਟ ਕਰ ਦੋ। ਜਨ ਭਗਤੋ ਪੂਰੀ ਕਰਾਂ ਆਸ, ਹਰ ਸਤਿਗੁਰ ਆਪ ਜਣਾਏਂਦਾ। ਪੜ੍ਹਨ ਸੁਣਨ ਦੀ ਰਹੇ ਨਾ ਖਾਸ਼। ਜਿਨ੍ਹਾਂ ਨੂੰ ਉੱਤੇ ਵਿਸ਼ਵਾਸ ਹੋ ਗਿਆ, ਉਹ ਨਾ ਪੜ੍ਹਨ ਦੀ ਨਾ ਸੁਣਨ ਦੀ, ਉਹਨਾਂ ਨੂੰ ਕੋਈ ਖਾਸ਼ ਨਹੀਂ। ਜਿਸ ਜਨ ਆਪਣਾ ਦਰਸ਼ ਦਿਖਾਏਂਦਾ, ਉੱਚੀ ਕੂਕ ਸਭ ਨੇ ਕਹਿਣਾ, ਪ੍ਰਭ ਵਸਿਆ ਸਾਡੇ ਸਾਥ।
ਘਰ ਮੰਦਰ ਡੇਰਾ ਲਾਏਂਦਾ। ਜਿਸ ਦੀ ਕੋਟਨ ਕੋਟ ਸੇਵਾ ਕਰੇ ਤਰਲੋਕੀ ਨਾਥ। ਰਾਮ ਦਸ਼ਰਥ ਬੇਟਾ ਸੀਸ ਝੁਕਾਏਂਦਾ। ਸੋ ਸਾਹਿਬ ਸਤਿਗੁਰ ਦੀਨ ਦਿਆਲ ਸਾਡੀ ਪੂਰੀ ਕਰੇ ਖਾਸ਼। ਆਪਣਾ ਰੂਪ ਵਿਖਾਏਂਦਾ। ਸੇਵਾ ਕਰੇ ਬਣ ਕੇ ਦਾਸੀ ਦਾਸ। ਦਾਸੀ ਦਾਸ ਨਾਮ ਵਡਿਆਏਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਜਨ ਭਗਤਾਂ ਆਪ ਜਨਾਏਂਦਾ। ਜਨ ਭਗਤਾਂ ਉੱਪਰ ਹਰ ਜੂ ਤੁਠਾ। ਮੇਰ ਨਜ਼ਰ ਉਠਾਈਆ, ਕੋਈ ਲੋ ਨਾ ਰਹਿ ਗਈ ਪੜ੍ਹਨ ਦੀ ਚਿੱਠਾ। ਚਿੱਠੀ ਗੁਰ ਅਵਤਾਰ ਪੀਰ ਪੈਗੰਬਰ ਲੋਕ ਮਾਤ ਸੁਣਾਈਆ। ਤੁਹਾਡੇ ਪਿੱਛੇ ਵੱਡਿਓਂ ਹੋਇਆ ਨਿੱਕਾ, ਨਿੱਕਾ ਹੋ ਕੇ ਫੇਰਾ ਪਾਈਆ। ਲੈਣਾ ਚੁੱਕੇ ਜੀਵ ਜੀ ਕਾ, ਜੀਵਨ ਜੁਗਤ ਦੈ ਜਨਾਈਆ। ਪ੍ਰਭ ਮਿਲਣ ਦਾ ਅੰਤ ਤਰੀਕਾ। ਕੀ ਪਰਮੇਸ਼ਰ ਦੱਸਣ ਡਿਆ? ਪ੍ਰਭ ਮਿਲਣ ਦਾ ਅੰਤ ਤਰੀਕਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਇੱਕੋ ਜੈ ਜੈਕਾਰ ਸੁਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਜਨ ਭਗਤ ਜਗਤ ਰੂਪ ਵਿਖਾਈਆ। ਤੇ ਜਿਹਨੇ ਇਹ ਸਾਹਿਬ, ਸਤਿਗੁਰ ਦਾ ਸਾਹਿਬ ਦਾ ਦਰਸ਼ਨ ਕਰ ਲਿਆ, ਉਹਦੇ ਤੇ ਕਿੰਨੀ ਕਿਰਪਾ ਹੈ, ਕੀ ਦੱਸਿਆ? ਸਵਾਸ ਸਰੂਪੀ ਦਰਸ਼ ਅਨੋਖਾ, ਜੋਤੀ ਜੋਤ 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 ਰਸ਼ਨਾਈਆ। ਬੇਸ਼ੱਕ ਗੁਰਸਿੱਖ ਗੁਰ ਨੂੰ ਦੇ ਜਾਵੇ ਧੋਖਾ। ਗੁਰੂ ਨਹੀਂ ਕਿਹਾ ਇੱਥੇ, ਗੁਰ ਕਿਹਾ। ਗੁਰ ਕਿਹਨੂੰ ਕਿਹਾ? ਅਕਾਲ ਪੁਰਖ ਨੂੰ। ਗੁਰੂ ਇਹਦੇ ਭੇਜੇ ਹੋਏ ਆਏ ਆ। ਬੇਸ਼ੱਕ ਗੁਰਸਿੱਖ ਗੁਰ ਨੂੰ ਦੇ ਜਾਵੇ ਧੋਖਾ, ਗੁਰਮੁਖ ਨਾ ਕਦੇ ਭਵਾਈਆ। ਜਿਸ ਵੇਲੇ ਗੁਰਮੁਖ ਹੋਵੇ ਔਖਾ, ਸੁਣੇ ਫਰਿਆਦ ਬੇਪਰਵਾਹੀਆ। ਅੰਤਮ ਸਵਾਸ ਤੱਕ ਦੇਵੇ ਮੌਕਾ, ਪਿਛਲੀ ਭੁੱਲ ਸਾਰੀ ਦੇਵੇ ਬਖਸ਼ਾਈਆ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨਹਾਰਾ ਸਾਚਾ ਵਰ, ਹਰ ਜਨ ਲੇਖਾ ਲੇਖੇ ਪਾਈਆ। ਰਾਵੀ ਕਹੇ ਮੈਂ ਇੱਕੇ ਨੂੰ ਰਾਵਾਂ। ਉਹ ਕੌਣ ਸੀ? ਇਹ ਹੀ ਇੱਕ। ਰਾਵੀ ਕਹੇ ਮੈਂ ਇੱਕੋ ਨੂੰ ਰਾਵਾਂ, ਮੈਨੂੰ ਗੁਰੂ ਅਰਜਨ ਕਰਕੇ ਗਿਆ ਪੱਕੀ। ਓ ਮੇਰੀਆਂ ਥੱਕ ਗਈਆਂ ਅੱਖੀਂ, ਜਾਂ ਮੈਂ ਵੇਖਿਆ ਭਗਤਾਂ ਨੇ ਰੱਬ ਬੱਧਾ ਨਾਲ ਰੱਸੀ, ਰੱਬ ਬੱਧਾ ਨਾਲ ਰੱਸੀ। ਪਰਮੇਸ਼ਰ ਦੀਆਂ ਬਾਹਾਂ ਬੰਨ੍ਹੀਆਂ ਸੀ। ਇਹਦਾ ਮਤਲਬ ਪਰਮੇਸ਼ਰ ਦੀਆਂ ਬਾਹਾਂ ਸੀ। ਪੰਜ ਲਿਖਾਰੀ ਲਿਖਦੇ ਸੀ ਤੇ ਪ੍ਰਭੂ ਦੀ ਰਜਿਸਟਰ ਰੱਖੋ ਪ੍ਰਭੂ ਦੀ ਉੱਤੇ ਛਾਤੀ, ਇਹਦਾ ਮਤਲਬ ਪ੍ਰਭੂ ਦੀ ਛਾਤੀ ਵੀ ਹੈਗੀ। ਫਿਰ ਪ੍ਰਭੂ ਨੇ ਮੁੱਕੀਆਂ ਮਰਾਈਆਂ, ਇਹਦਾ ਮਤਲਬ ਪ੍ਰਭੂ ਦਾ ਲੱਕ ਵੀ ਹੈਗਾ ਸੀ, ਕਮਰ ਵੀ ਹੈਗੀ। ਫਿਰ ਰਾਵੀ ਤੇ ਜਾਣਾ ਸੀ ਪ੍ਰਭੂ ਨੇ, ਆਹੋ, ਚੱਲ ਕੇ ਕੋਈ ਚੱਲਣ ਵਾਲਾ, ਤੇ ਫਿਰ ਪੈਰੀਂ ਨਾ ਹੋਊ ਜੁੱਤੀ, ਇਹਦਾ ਮਤਲਬ ਪ੍ਰਭੂ ਦੇ ਪੈਰ ਵੀ ਸੀ। ਸਾਨੂੰ ਭੁਲੇਖਿਆਂ 'ਚ ਪਾਇਆ ਸੀ, ਉਹ ਇਹ ਹੀ ਸਭ ਕੁਛ। ਏਦਾਂ ਰਮਦਾਸ ਲਾਗੋਂ ਲੰਘਣ ਡਏ ਪਾਤਸ਼ਾਹ ਜੀ ਤੇ ਬਾਬੇ ਬੁੱਢੇ ਦੀ ਖਾਹਿਸ਼ ਸੀ, ਤੇ ਪਾਤਸ਼ਾਹ ਜੀ ਲਾਗੇ ਲਾਗੇ ਕਹਿੰਦੇ, ਚਲੋ ਸੰਤਾਂ ਨੂੰ ਮਿਲ ਚੱਲੀਏ। ਬਾਬੇ ਬੁੱਢੇ ਨੂੰ ਮਿਲਿਆ ਬੁੱਢਾ, ਜਿਸ ਨੇ ਭੇਵ ਖੋਲ੍ਹਿਆ ਗੁੱਝਾ। ਮੰਗੀ ਮੰਗ ਖਾ ਕੇ ਠੇਡਾ, ਪੁਰਖ ਅਕਾਲ ਮੇਰਾ ਰੱਖਣਾ ਚੇਤਾ। ਕਿੰਨੇ? ਬਾਬੇ ਬੁੱਢੇ ਨੇ ਮੰਗ ਮੰਗ ਲਈ ਵੀ ਹੇ ਅਕਾਲ ਪੁਰਖ ਮੇਰਾ ਚੇਤਾ ਰੱਖਣਾ। ਤੇ ਜਦੋਂ ਲਾਗੋਂ ਦੀ ਲੰਘਣ ਲੱਗੇ ਤੇ ਬਿੱਧ ਬਣਾ ਤੀ, ਚਲੋ ਸੰਤਾਂ ਨੂੰ ਮਿਲ ਚੱਲੀਏ। ਪੁਰਖ ਅਕਾਲ ਮੇਰਾ ਰੱਖਣਾ ਚੇਤਾ, ਤੇਰੇ ਅੱਗੇ ਮੰਗ ਮੰਗਾਈ ਆ, ਤੇਰੀ ਸਿੱਖਦਾਰੀ ਦਾ ਮੇਰੇ ਹੱਥ ਠੇਕਾ, ਤੇਰਾ ਦਰਸ਼ ਮੂਲ ਨਾ ਪਾਈਆ। ਪ੍ਰਭੂ ਨੇ, ਬਾਬੇ ਬੁੱਢੇ ਸਾਹਿਬ ਨੇ ਛੇਆਂ ਗੁਰੂਆਂ ਨੂੰ ਤਿਲਕ ਲਗਾਇਆ। ਜਿਹੜੇ ਗੁਰਬਾਣੀ ਗ੍ਰੰਥ ਪੜ੍ਹਦੇ ਆ, ਗੁਰੂ ਗ੍ਰੰਥ ਪੜ੍ਹਦੇ ਆ, ਉਹਦੇ ਵਿੱਚ ਆਉਂਦਾ ਮਹੱਲਾ ਪਹਿਲਾ, ਹਾਹੇ ਦੇ ਉੱਤੇ ਅਧਿਕ ਨਹੀਂ ਹੈਗਾ। ਜਿਹੜੇ ਬਾਣੀ ਪੜ੍ਹਦੇ ਵੇਖ ਲਿਓ, ਹਾਹੇ ਦੇ ਉੱਤੇ ਅਧਿਕ ਨਹੀਂ ਹੈਗਾ। ਉਹ ਆ ਮਹਿਲਾ।
ਜੇ ਮਹੱਲਾ ਪਹਿਲਾ ਵਾ ਤੇ ਗੁਰੂ ਨਾਨਕ ਦੇਵ ਦੀ ਬਾਣੀ ਆ, ਜੇ ਮਹੱਲਾ ਦੂਜਾ ਵਾ ਤੇ ਗੁਰੂ ਅੰਗਦ ਦੇਵ ਦੀ ਬਾਣੀ ਆ, ਜੇ ਮਹੱਲਾ ਤੀਜਾ ਤੇ ਗੁਰੂ ਅਮਰਦਾਸ ਦੀ ਬਾਣੀ ਆ, ਜੇ ਮਹੱਲਾ ਚੌਥਾ ਤੇ ਗੁਰੂ ਰਾਮਦਾਸ ਦੀ ਬਾਣੀ ਆ, ਜੇ ਮਹੱਲਾ ਪੰਜਵਾਂ ਤੇ ਗੁਰੂ ਅਰਜਨ ਦੇਵ ਦੀ ਬਾਣੀ ਆ। ਗਾੜੀ ਛੇਵਾਂ ਮਹੱਲਾ ਨਹੀਂ ਆਉਂਦਾ, ਸੱਤਵਾਂ ਨਹੀਂ ਆਉਂਦਾ, ਅੱਠਵਾਂ ਨਹੀਂ ਆਉਂਦਾ, ਫਿਰ ਨੌਵਾਂ ਆਉਂਦਾ ਗੁਰੂ ਤੇਗ ਬਹਾਦਰ ਦੇ, ਗੁਰੂ ਗ੍ਰੰਥ ਸਾਹਿਬ ਦੇ ਸ਼ਲੋਕ ਆ। ਜੇ ਜੇ ਦੀ ਗੁਰੂ ਦੀ ਬਾਣੀ ਆ, ਉਹਦਾ ਮਤਲਬ ਇਹ ਮਹੱਲਾ ਕਹਿ ਕੇ ਕਰਦੇ ਆ, ਮਹੱਲਾ ਨਹੀਂ ਮਹਿਲਾ ਵਾ। ਗਿਆ। ਤੇਰੀ ਸਿਖਦਾਰੀ ਦਾ ਮੇਰੇ ਹੱਥ ਠੇਕਾ, ਤੇਰਾ ਦਰਸ਼ ਮੂਲ ਨਾ ਪਾਈਆ। ਮੈਂ ਰਾਹ ਤੱਕਾਂ ਵਿੱਚ ਖੇਤਾਂ, ਮੈਂ ਰਾਹ ਤੱਕਾਂ ਤੇਰਾ ਵਿੱਚ ਖੇਤਾਂ, ਉਜਾੜ ਵਿੱਚ ਡੇਰਾ ਲਾਈਆ। ਜਿਸ ਦੀ ਬਾਬੇ ਬੁੱਢੇ ਮੰਨੀ ਆਖੀ, ਇਸ ਦੀ ਧੰਨ ਧੰਨ ਬਾਬੇ ਬੁੱਢੇ ਸਾਹਿਬ ਨੇ ਆਖੀ ਮੰਨੀ ਤੇ ਕੀ ਕਿਹਾ? ਜਿਸ ਦੀ ਬਾਬੇ ਬੁੱਢੇ ਮੰਨੀ ਆਖੀ, ਮਗਰੋਂ ਜਗਤ ਜਹਾਨ ਅੱਖਰਾਂ ਵਾਲੀ ਪੜ੍ਹੇ ਸਾਖੀ। ਜਿਸ ਦੀ ਬਾਬੇ ਬੁੱਢੇ ਮੰਨੀ ਆਖੀ, ਮਗਰੋਂ ਜਗਤ ਜਹਾਨ ਅੱਖਰਾਂ ਵਾਲੀ ਪੜ੍ਹੇ ਸਾਖੀ। ਜਿਹੜਾ ਇਹਨੂੰ ਕਹੇਗਾ ਬੰਦਾ ਖਾਕੀ, ਖਾਕ ਵਿੱਚ ਦੇ ਮਿਲਾਈਆ। ਇੱਕੋ ਇਸ਼ਟ ਪੁਰਖ ਅਕਾਲ, ਗੁਰੂ ਗੋਬਿੰਦ ਸਿੰਘ ਗਿਆ ਸਮਝਾਈਆ। ਆਦਿ ਜੁਗਾਦਿ ਚੱਲੇਗਾ ਨਾਲ ਨਾਲ, ਜਿਹੜਾ ਜਨਮ ਮਰਨ ਵਿੱਚ ਨਾ ਆਈਆ। ਆਦਿ ਜੁਗਾਦਿ ਚੱਲੇਗਾ ਨਾਲ ਨਾਲ, ਜਿਹੜਾ ਜੰਮਣ ਮਰਨ ਵਿੱਚ ਨਾ ਆਈਆ। ਤੇ ਬਾਪੂ ਦਲੀਪ ਸਿੰਘ ਕਹਿੰਦਾ ਨਾ, ਸਾਡੀਆਂ ਰੀਤੀਆਂ ਕਿਉਂ ਬਦਲੀਆਂ? ਸਾਡੀਆਂ ਰੀਤੀਆਂ ਬਦਲੀਆਂ ਨਾ, ਅਸੀਂ ਚਿੱਟੇ ਕੱਪੜੇ ਪਾ ਕੇ ਬਹਿੰਦੇ ਆ, ਸਾਡੇ ਕਿਤੇ ਰਾਤ ਨੂੰ ਸਤਸੰਗ ਹੁੰਦਾ। ਜੋ ਰੀਤੀਆਂ ਪਿਛਲੀਆਂ ਉਹ ਅਸੀਂ ਭੁਲਾ ਗਏ ਹਾਂ, ਸਾਨੂੰ ਰੀਤੀਆਂ ਨਵੀਆਂ ਦੱਸਤੀਆਂ ਕਿ ਉਹ ਜਿਸ ਨੂੰ ਮਿਲ ਗਿਆ ਰਾਮਾਂ ਦਾ ਰਾਮ, ਉਹ ਰੀਤੀਆਂ ਪਿਛਲੀਆਂ ਗਏ ਬਦਲਾਈਆ। ਉਹ ਸਾਡੀ ਨਾ ਕੋਈ ਸੁਬਾਹ ਨਾ ਕੋਈ ਸ਼ਾਮ, ਇੱਕੋ ਰੰਗ ਰੰਗਾਈਆ। ਉਹ ਜਿਸ ਨੂੰ ਮਿਲ ਗਿਆ ਕਾਨਾਂ ਦਾ ਕਾਨ, ਉਹਨਾਂ ਦਾ ਝੁੱਲਦਾ ਦਿਸੇ ਨਿਸ਼ਾਨ। ਦੋ ਜਹਾਨ ਨਜ਼ਰੀ ਆਈਆ।
ਤੁਹਾਡੇ ਕੋਲ ਵਸੇ ਭਗਵਾਨ, ਜਿਹੜਾ ਵਿਸਰ ਕਦੇ ਨਾ ਜਾਈਆ। ਗੁਰੂ ਨਾਨਕ ਦੇਵ ਤੇ ਗੁਰੂ ਗੋਬਿੰਦ ਸਿੰਘ ਕਹਿ ਕੇ ਗਏ ਵਿੱਚ ਜਹਾਨ। ਗੁਰੂ ਨਾਨਕ ਦੇਵ ਤੇ ਗੁਰੂ ਗੋਬਿੰਦ ਸਿੰਘ ਕਹਿ ਕੇ ਗਏ ਵਿੱਚ ਜਹਾਨ। ਓ ਗੁਰਮੁਖੋ, ਜਾਤ ਪਾਤ ਨਾ ਕੋਈ ਰਖਾਈਆ, ਸਭ ਨਾਲ ਸਾਂਝਾ ਕਰਿਓ ਪਿਆਰ, ਪਿਆਰ ਵਿੱਚੋਂ ਪਿਆਰ ਨਜ਼ਰੀ ਆਈਆ। ਇੱਥੇ ਸਾਡੇ ਥੋੜ੍ਹੀ ਘਾਟ ਆ। ਸਭ ਨਾਲ ਸਾਂਝਾ ਕਰਿਓ ਪਿਆਰ, ਪਿਆਰ ਵਿੱਚੋਂ ਪਿਆਰ ਨਜ਼ਰੀ ਆਈਆ। ਓ ਜੇ ਇਕੱਠੇ ਹੋ ਕੇ ਮਾਰੋਗੇ ਆਵਾਜ਼, ਓ ਪੁਰਖ ਅਕਾਲ ਭੱਜਾ ਆਵੇ ਵਾਹੋ ਦਾਈਆ। ਤੁਹਾਡਾ ਹੱਲ ਹੋਵੇ ਸਵਾਲ, ਆਸਾ ਤੁਹਾਡੀ ਪੂਰ ਕਰਾਈਆ। ਜੇ ਗੁਰਮੁਖੋ ਮੰਨਣਾ ਤੇ ਮੰਨਿਓ ਪਿਤਾ ਪੁਰਖ ਅਕਾਲ, ਦੂਜੀ ਓਟ ਨਾ ਕੋਈ ਤਕਾਈਆ। ਫਿਰ ਜਿੱਧਰ ਚੱਲੋਗੇ ਚੱਲੇਗਾ ਨਾਲ, ਵੱਖਰਾ ਰਹਿਣ ਕੋਈ ਨਾ ਪਾਈਆ। ਦੀਨ ਦੁਨੀ ਦੀ ਲਾ ਕੇ ਲੱਜਿਆ, ਢੋਲਾ ਗਾਓ ਚਾਈਂ ਚਾਈਆਂ। ਜਿਹੜਾ ਮਿਲੇ ਉਹਨੂੰ ਕਹਿਣਾ ਮੈਨੂੰ ਪੁਰਖ ਅਕਾਲ ਲੱਭਿਆ। ਕੋਈ ਡਾਊਟ ਨਹੀਂ ਇਹਦੇ ਵਿੱਚ। ਜਿਹੜਾ ਮਿਲੇ ਉਹਨੂੰ ਕਹਿਣਾ ਮੈਨੂੰ ਪੁਰਖ ਅਕਾਲ ਲੱਭਿਆ, ਪਰਦਾ ਓਹਲਾ ਰਹਿ ਨਾ ਰਾਈਆ। ਜਿਹਨੇ ਭੇਦ ਪਾਇਆ ਮੇਰੇ ਘਰ ਦਾ, ਉਹ ਨਾਤਾ ਦੀਨ ਦੁਨੀ ਗਏ ਤਰਾਈਆ। ਉਹ ਭਗਤ ਸ਼ਰ੍ਹਾ ਵਿੱਚ ਕਦੇ ਨਹੀਂ ਵੜਦਾ, ਆਪਣੇ ਹੱਕ ਮਹਿਬੂਬ ਨੂੰ ਮਿਲ ਕੇ ਖੁਸ਼ੀ ਮਨਾਈਆ। ਜੇ ਤੁਸੀਂ ਮਤਲਬ ਸਮਝ ਲਓ ਸੋਹੰਗ ਜਾਪ ਦਾ, ਤੁਹਾਡਾ ਮੇਰਾ ਫਰਕ ਰਹੇ ਨਾ ਰਾਈਆ। ਜਨ ਭਗਤੋ, ਇਹੋ ਜਿਹੇ ਵੇਲੇ ਵਕਤ ਨਹੀਂ ਆਉਂਦੇ ਰੋਜ਼। ਜਨ ਭਗਤੋ, ਇਹੋ ਜਿਹੇ ਵੇਲੇ ਵਕਤ ਨਹੀਂ ਆਉਂਦੇ ਰੋਜ਼। 994 ਚੌਂਕੜੀ ਯੁਗ ਪਛੋਤਾਓਗੇ, ਇਹੋ ਜਿਹੀ ਨਹੀਂ ਲੱਭਣੀ ਮੌਜ। ਓ ਸਨਮੁਖ ਬੈਠਿਆਂ ਨਾ ਦਰਸ਼ਨ ਪਾਓਗੇ। ਜੇ ਬਾਪ ਦੇ ਹੁੰਦਿਆਂ ਪੁੱਤ ਬੈਠਾ ਨਾ ਵਿੱਚ ਗੋਦ, ਫਿਰ ਮਗਰੋਂ ਚਾਚਾ ਕਿਹੜਾ ਕੰਧਿਆਂ ਉੱਤੇ ਲੈ ਬਹਾਈਆ। ਓ ਜਨ ਭਗਤੋ, ਆਪਣੇ ਅੰਦਰ ਸਾਰੇ ਸੋਚੀਏ ਸੋਚ। ਓ ਜਨ ਭਗਤੋ, ਆਪਣੇ ਅੰਦਰ ਸਾਰੇ ਸੋਚੀਏ ਸੋਚ। ਸਾਡਾ ਸਤਿਗੁਰ ਸਾਨੂੰ ਕੀ ਰਿਹਾ ਸਮਝਾਈਆ। ਇੱਕ ਫਿਰ ਬਾਪੂ ਦਲੀਪ ਸਿੰਘ ਸੀ ਨਾ, ਉਹਨੇ ਨੂੰਹ ਚੰਦੂ ਦੀ ਨੂੰ ਅੱਗੇ ਲੰਘਾਇਆ, ਉਹਦੇ ਬਾਰੇ ਬਾਣੀ ਥੋੜ੍ਹੀ ਦੋ ਲਾਈਨਾਂ। ਇੱਕ ਹੋਰ ਮੇਰਾ ਸੰਗੀ, ਜਿਨ ਨੂੰਹ ਚੰਦੂ ਦੀ ਅੱਗੇ ਲੰਘਾਈ ਆ। ਓ ਪ੍ਰਭੂ ਤੂੰ ਬੜਾ ਉਸਦਾ ਪੱਕਾ ਸੰਬੰਧੀ। ਜਨ ਭਗਤ 2100 ਦਾ ਹਾਰ ਪੁਰਖ ਅਬਿਨਾਸੀ ਦੇ ਗਲ ਬੰਨ੍ਹੇ। ਜਨ ਭਗਤ 2100 ਦਾ ਹਾਰ ਪੁਰਖ ਅਬਿਨਾਸੀ ਦੇ ਗਲ ਬੰਨ੍ਹੇ। ਫਿਰ ਇਹ ਚ ਡਾਊਟ ਕੋਈ ਨਹੀਂ, ਬੱਧਾ। ਇਹਦਾ ਮਤਲਬ ਪ੍ਰਭੂ ਦਾ ਗਲ ਵੀ ਹੈਗਾ ਸੀ, ਪੁਰਖ ਅਬਿਨਾਸੀ ਦੇ ਗਲ ਬੰਨ੍ਹੇ। ਨਾਲ ਫਿਰ ਵਿਚੋਲਾ ਰਖਾ ਲਿਆ ਵੀ ਕੋਈ ਮੁੱਕਰੇ ਨਾ। ਰਵਿਦਾਸ ਵਿਚੋਲਾ ਇੱਕ ਰਖਾਈਆ, ਉਹ ਅੱਗੇ ਸਦਾ ਭਗਤਾਂ ਦੀ ਮੰਨੇ, ਮੁਲਜ਼ਮ ਹੋ ਕੇ ਮੁਕਰ ਕਦੇ ਨਾ ਜਾਈਆ। ਲਾਲੋ ਨੇ ਘੁੱਟ ਕੇ ਫੜਿਆ ਗੁੱਟ, ਲਾਲੋ ਨੇ ਘੁੱਟ ਕੇ ਫੜ ਲਿਆ ਗੁੱਟ, ਗੁੱਟ ਘੁੱਟੇ ਚਾਈਂ ਚਾਈਆਂ। ਦਲੀਪ ਸਿੰਘ ਨੂੰ ਪੁੱਛ, ਕਰਤਾ ਕਾਰ ਕਮਾਈਆ। ਉਹ ਜਿਸ ਦੇ ਕੋਲ ਸਭ ਕੁਛ, ਉਹ ਦਾਤਾ ਨੂਰ ਇਲਾਹੀਆ। ਫਿਰ ਜਿੰਨੇ ਦੇ ਦਰਸ਼ਨ ਕਰ ਲਏ, ਹੋਰ ਪ੍ਰਮੋਸ਼ਨ ਤੁਹਾਡੀ ਕੀ ਹੋਈ ਆ? ਚਿੱਤਰ ਗੁਪਤ ਕਿਸੇ ਦਾ ਲੇਖਾ ਨਾ ਕਦੇ ਵਿਖਾਲਦਾ, ਜਿਨ੍ਹਾਂ ਸਿਰ ਆਪਣਾ ਹੱਥ ਟਿਕਾਈਆ। ਜੇ ਤੁਹਾਡਾ ਦੀਪਕ ਬੁਝ ਗਿਆ ਤੇ ਹੁਣ ਵੇਖਿਓ ਕਿਸ ਤਰ੍ਹਾਂ ਅੰਦਰ ਬਾਲਦਾ। ਬਿਨ ਤੇਲ ਬਾਤੀ ਕਰਾਂ ਰੁਸ਼ਨਾਈਆ। ਓ ਮੇਰਾ ਝਗੜਾ ਨਹੀਂ ਕਿਸੇ ਤਲਵਾਰ ਢਾਲਦਾ। ਸ਼ਬਦ ਦੇ ਸੰਚੇ ਨਾਲ ਕਰਾਂ ਸਫਾਈਆ। ਭਗਤ ਸਹੇਲੇ ਜਿੱਥੇ ਹੋਣ ਉੱਥੇ ਪਾਲਦਾ। ਇਹ ਮੇਰੀ ਬੇਪਰਵਾਹੀਆ। ਅਗਲਾ ਵਕਤ ਨਹੀਂ ਕੋਈ ਜਵਾਬ ਤੇ ਸਵਾਲ ਦਾ।
ਅੰਦਰ ਵੜ ਕੇ ਵੇਖੇ ਸਭ ਨੂੰ ਥਾਂ ਥਾਈਆਂ। ਫਲ ਦੇਣਾ ਕਾਇਆ ਵਾਲੀ ਤਤ ਡਾਲ ਦਾ, ਪੱਤ ਟਹਿਣੀ ਦੇਣੀ ਮਹਿਕਾਈਆ। ਓ ਤੁਹਾਨੂੰ ਸ੍ਰਿਸ਼ਟੀ ਕਹਿ ਗਈ, ਕੀ ਕਹਿ ਗਈ? ਓ ਕੋਈ ਯਾਰ ਸੀ ਇਹਨਾਂ ਦੇ ਨਾਲ ਦਾ, ਜਿਹੜਾ ਜਰਾਨਾ ਗਿਆ ਨਿਭਾਈਆ। ਇਹਨੂੰ ਪੁੱਤਰ ਨਾ ਸਮਝਿਓ ਸਿੰਘ ਪਾਲ ਦਾ, ਇਹ ਦਾਤਾ ਨੂਰ ਇਲਾਹੀਆ। ਹੁਣ ਵੇਲਾ ਆ ਗਿਆ ਦੇਣਾ ਹੁਕਮ ਆਪਣੇ ਇਕਬਾਲ ਦਾ। ਅਕਲ ਬੁੱਧੀ ਵਾਲਿਓ ਸਮਝਣਾ ਚਾਈ ਚਾਈਆਂ, ਖੇਲ ਵੇਖਿਓ ਸ਼ਬਦ ਦੀ ਉਛਾਲ ਦਾ। ਅਛਲ ਛਲ ਕੀ ਆਪਣੀ ਕਾਰ ਭਗਤਾਈਆ। ਹੁਣ ਰੂਪ ਨਹੀਂ ਕੋਈ ਪਾਤਸ਼ਾਹ ਜਾਂ ਕੰਗਾਲ ਦਾ। ਸ਼ਹਿਨਸ਼ਾਹ ਹੋ ਕੇ ਸ਼ਹਿਨਸ਼ਾਹੀ ਦੋ ਜਹਾਨ ਦਾ ਵਿਖਾਈਆ। ਜੋਤੀ ਜੋਤ ਸਰੂਪ ਹਰ, ਆਪ ਹੀ ਆਪਣੀ ਕਿਰਪਾ ਕਰ। ਦੇਵਨਹਾਰਾ ਸਾਚਾ ਵਰ, ਧੁਰ ਦਾ ਖੇਲ ਆਪ ਵਰਤਾਈਆ।
ਤੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਆ, ਹੈਗੇ 2 ਮਿੰਟ ਬਸ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।